ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਪੰਜਾਬੀ ਦੇ ਗਾਇਕ ਤੇ ਐਕਟਰ ਰਣਜੀਤ ਬਾਵਾ ਦੇ ਨਾਮ ਦੇ ਨਾਲ ਬਾਵਾ ਸ਼ਬਦ ਕਿਸ ਤਰ੍ਹਾਂ ਜੁੜਿਆ ਔਰ ਕਿੰਨੇ ਸਾਲ ਦੀ ਉਮਰ ਦੇ ਵਿੱਚ ਰਣਜੀਤ ਸਿੰਘ ਨੇ ਗਾਉਣਾ ਸ਼ੁਰੂ ਕਰ ਦਿੱਤਾ ਸੀ? ਅੱਜ ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕਰਾਂਗਾ, ਕਿਉਂਕਿ ਰਣਜੀਤ ਜੇ ਉਸਦੇ ਬਚਪਨ ਦੀ ਆਪਾਂ ਗੱਲ ਕਰੀਏ ਤਾਂ ਉਸ ਦਾ ਬਚਪਨ ਵੀ ਆਮ ਬੱਚਿਆਂ ਦੀ ਤਰ੍ਹਾਂ ਹੀ ਸੀ। ਪਿੰਡ ਦੇ ਸਕੂਲ ਦੇ ਵਿੱਚ ਜਾਣਾ, ਬਾਕੀ ਬੱਚਿਆਂ ਦੇ ਨਾਲ ਬੈਠਣਾ, ਸ਼ਰਾਰਤਾਂ ਕਰਨੀਆਂ, ਲੇਕਿਨ ਆਰਟਿਸਟ ਜੋ ਮਾਲਕ ਨੇ ਗੁਣ ਰੱਖਿਆ ਹੁੰਦਾ ਆਰਟਿਸਟਿਕ ਦਾ, ਉਹ ਕੁਛ ਨਾ ਕੁਛ ਅਜਿਹੀ ਸੋਚ ਦੇ ਵਿੱਚ ਲੱਗਾ ਰਹਿੰਦਾ ਹੈ। ਦੇਖੋ, ਬਹੁਤ ਸਾਰੇ ਬੱਚੇ ਨੇ, ਕੋਈ ਇੰਜੀਨੀਅਰ ਵਿੱਚ ਜਾਣਾ ਚਾਹੁੰਦੇ ਨੇ, ਉਸ ਲਾਈਨ 'ਚ ਚਲ ਜਾਂਦਾ, ਕੋਈ ਐਕਟਿੰਗ ਵਿੱਚ ਚਲ ਜਾਂਦਾ, ਕੋਈ ਡਾਇਰੈਕਸ਼ਨ 'ਚ ਚਲ ਜਾਂਦਾ, ਕੋਈ ਡਾਕਟਰ ਬਣ ਜਾਂਦਾ, ਕੋਈ ਟੀਚਰ ਬਣ ਜਾਂਦਾ, ਕੋਈ ਪ੍ਰੋਫੈਸਰ, ਕੋਈ ਕੁਛ, ਕੋਈ ਕੁਛ, ਕੋਈ ਕੁਛ। ਉਸ ਦੀ ਜਿਹੜੀ ਲਾਈਨ ਹੈ ਉਹ ਅਕਾਲ ਪੁਰਖ ਨੇ ਨਿਰਧਾਰਿਤ ਕੀਤੀ ਹੁੰਦੀ ਹੈ, ਫਿਕਸ ਕੀਤੀ ਹੁੰਦੀ ਹੈ, ਔਰ ਉਸੇ ਤਰ੍ਹਾਂ ਦੇ ਗੁਣ ਜਿਹੜੇ ਹੈ ਉਸ ਲਾਈਨ ਦੇ ਨਾਲ ਜੁੜਨ ਵਾਸਤੇ ਉਹਨਾਂ ਦੇ ਅੰਦਰ ਰੱਖੇ ਜਾਂਦੇ ਆ। ਔਰ ਫਿਰ ਰਣਜੀਤ ਸਿੰਘ, ਦੱਸਿਆ ਤੇ ਇਹੀ ਜਾ ਰਿਹਾ ਕਿ ਘਰ ਦਾ ਨਾਮ ਇਹਨਾਂ ਦਾ ਰਣਜੀਤ ਸਿੰਘ ਹੀ ਸੀਗਾ, ਔਰ ਬਾਅਦ ਵਿੱਚ ਜਦੋਂ ਛੇਵੀਂ ਕਲਾਸ ਦੇ ਵਿੱਚ ਹੋਏ ਤਾਂ ਇਹਨਾਂ ਨੇ ਆਪਣੇ ਗਾਇਕੀ ਦੇ ਤੌਰ ਤੇ ਗਾਇਕੀ ਦੇ ਤੌਰ ਤੇ ਮਤਲਬ ਇਹਨਾਂ ਨੇ ਸਕੂਲ ਦੀ ਬਾਲ ਸਭਾ ਦੇ ਵਿੱਚ ਗਾਉਣਾ ਸ਼ੁਰੂ ਕਰ ਦਿੱਤਾ ਕਿਸੇ ਹੋਰ ਦੇ ਗੀਤ। ਉਦੋਂ ਕੀ ਪਤਾ ਸੀ ਕਿ ਬਚਪਨ ਦੇ ਵਿੱਚ ਰਣਜੀਤ ਸਿੰਘ ਜੋ ਸਾਨੂੰ ਨਜ਼ਰ ਆ ਰਹੇ ਨੇ, ਆਉਣ ਵਾਲੇ ਦਿਨਾਂ ਵਿੱਚ ਇੱਕ ਪੰਜਾਬੀ ਫਿਲਮਾਂ ਦੇ ਸੁਪਰਸਟਾਰ ਹੋਣਗੇ ਔਰ ਪੰਜਾਬੀ ਗਾਇਕੀ ਦੇ ਵਿੱਚ ਬਾ ਕਮਾਲ ਨਾਮ ਹੋਵੇਗਾ। ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਹੈ। ਅਕਾਲ ਪੁਰਖ ਨੇ ਕੀ ਰੱਖਿਆ ਹੈ ਸਾਡੀ ਭਵਿੱਖ ਦੀ ਗੋਦ ਦੇ ਵਿੱਚ, ਇਹ ਸਿਰਫ ਉਹ ਮਾਲਕ ਜਾਣਦਾ ਹੈ, ਸ਼ਾਇਦ ਹੋਰ ਕੋਈ ਨਹੀਂ ਜਾਣਦਾ ਹੈ। ਔਰ ਰਣਜੀਤ ਸਿੰਘ ਇੱਕ ਅਜਿਹਾ ਮਤਲਬ ਕਹਿ ਸਕਦੇ ਹਾਂ ਕਿ ਇੱਕ ਅਜਿਹੀ ਪਰਸਨੈਲਿਟੀ ਹੈ ਜਿਸ ਦਾ ਜਿਸ ਨੇ ਛੇ ਸਾਲ ਲਗਾਤਾਰ ਪਾਕਿਸਤਾਨ ਦਾ ਗੀਤ ਜਿਹੜਾ ਬੜਾ ਸੁਪਰ ਡੂਪਰ ਹਿੱਟ ਹੋਇਆ ਸੀ, ਬੋਲ ਮਿੱਟੀ ਦਿਆ ਬਾਵਿਆ। ਅੱਜ ਵੀ ਜੇ ਤੁਹਾਨੂੰ ਕਿਤੇ ਸੁਣਨੇ ਨੂੰ ਮਿਲਦਾ ਹੈ ਰਣਜੀਤ ਸਿੰਘ ਦੀ ਆਵਾਜ਼ ਦੇ ਵਿੱਚ ਤਾਂ ਤੁਸਾਂ ਨੇ ਜ਼ਰੂਰ ਸੁਣਨਾ। ਔਰ ਇੰਨੇ ਦੇਖੋ, ਜਦੋਂ ਕਾਲਜ ਦੇ ਕੰਪੀਟੀਸ਼ਨ ਹੁੰਦੇ ਹੈ, ਯੂਥ ਫੈਸਟੀਵਲ ਹੁੰਦੇ ਹੈ, ਔਰ ਉਸ ਵੇਲੇ ਅਧਿਆਪਕ ਜਿਹੜੇ ਇਸ ਤਰ੍ਹਾਂ ਦੇ ਬੱਚਿਆਂ ਦੀ ਤਲਾਸ਼ ਕਰਦੇ ਰਹਿੰਦੇ ਨੇ ਕਿ ਜੇਕਰ ਤੁਹਾਡੇ ਵਿੱਚ ਕੋਈ ਟੈਲੈਂਟ ਹੈ ਤਾਂ ਤੁਸੀਂ ਇਹਨਾਂ ਮੁਕਾਬਲਿਆਂ ਦਾ ਹਿੱਸਾ ਬਣੋ ਔਰ ਮਤਲਬ ਤੁਸੀਂ ਚੰਗੀ ਸਿੱਖਿਆ ਪ੍ਰਾਪਤ ਕਰੋ, ਕਿਉਂਕਿ ਬਾਹਰੋਂ ਵਿਜ਼ਿਟਿੰਗ ਡਾਇਰੈਕਟਰ ਆਉਂਦੇ ਨੇ, ਡਰਾਮੇ ਵਾਲੇ ਆਉਂਦੇ ਨੇ, ਸੰਗੀਤ ਦੀ ਸਿੱਖਿਆ ਦੇਣ ਆਉਂਦੇ ਨੇ, ਤਦ ਉਹਨਾਂ ਨੂੰ ਵੀ ਇਸ ਗੱਲ ਦਾ ਹੁੰਦਾ ਹੈ ਕਿ ਜੇ ਇਹਨਾਂ ਦੀ ਕੋਈ ਪੋਜੀਸ਼ਨ ਆਏਗੀ ਤਾਂ ਉਸ ਦੇ ਵਿੱਚ ਸਾਡਾ ਨਾਮ ਸਭ ਤੋਂ ਵੱਧ ਹੋਏਗਾ। ਸੋ ਦੋਸਤੋ, ਬਹੁਤ ਮਿਹਨਤ ਕਰਾਉਂਦੇ ਨੇ, ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਨੇ। ਰਣਜੀਤ ਬਾਵਾ ਜਦੋਂ ਅਧਿਆਪਿਕਾ ਨੇ ਉਸ ਦੀ ਸ਼ਲਾਘਾ ਕੀਤੀ ਔਰ ਉਸ ਨੂੰ ਇਹ ਕਿਹਾ ਕਿ ਸੰਗੀਤ ਦੇ ਨਾਲ ਜੁੜੋ ਤੁਸੀਂ, ਔਰ ਉਹਨਾਂ ਨੇ ਸੰਗੀਤ ਅਧਿਆਪਕ ਮੰਗਲ ਜੀ ਨੇ ਉਹਨਾਂ ਨੂੰ ਸਿਖਲਾਈ ਦਿੱਤੀ। ਮੰਗਲ ਜੀ ਮਤਲਬ ਕਹਿ ਸਕਦੇ ਹਾਂ ਕਿ ਸੰਗੀਤ ਦੇ ਉੱਥੇ ਇੱਕ ਅਧਿਆਪਕ ਸੀ ਜਿਨ੍ਹਾਂ ਦਾ ਨਾਮ ਸੀ ਸ਼ਾਇਦ ਮੰਗਲ। ਉਹਨਾਂ ਨੇ ਹੀ ਇਹਨਾਂ ਨੂੰ ਸਿਖਲਾਈ ਦਿੱਤੀ ਤੇ ਉਹਨਾਂ ਨੇ ਸੰਗੀਤਿਕ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਲਈ ਬਾਵਾ ਜੀ ਨੂੰ ਪ੍ਰੇਰਿਤ ਕੀਤਾ ਹੈ। ਹੁਣ ਜਦੋਂ ਰਣਜੀਤ ਸਿੰਘ ਗੁਰੂ ਨਾਨਕ ਕਾਲਜ ਬਟਾਲਾ ਤੋਂ ਗ੍ਰੈਜੂਏਸ਼ਨ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਪੋਸਟ ਗ੍ਰੈਜੂਏਟ ਗ੍ਰੈਜੂਏਸ਼ਨ ਕਰ ਰਿਹਾ ਸੀ, ਤਾਂ ਰਣਜੀਤ ਸਿੰਘ ਨੇ ਕਈ ਸੰਗੀਤਕ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ ਔਰ ਉਹ ਸਾਰੇ ਮੁਕਾਬਲਿਆਂ ਦੇ ਵਿੱਚ ਅੱਛੀ ਪੋਜੀਸ਼ਨ ਤੇ ਰਹੇ ਰਣਜੀਤ ਸਿੰਘ। ਹੁਣ ਮੈਂ ਦੱਸਣ ਜਾ ਰਿਹਾ ਕਿ ਬਾਵਾ ਸ਼ਬਦ ਕਿਸ ਤਰ੍ਹਾਂ ਉਹਨਾਂ ਦੇ ਨਾਲ ਆਇਆ, ਅੱਜ ਲੋਕ ਰਣਜੀਤ ਬਾਵਾ ਜੀ ਦੇ ਕਰਕੇ ਉਹਨਾਂ ਨੂੰ ਕਿਉਂ ਜਾਣਦੇ ਨੇ। ਦੱਸਿਆ ਜਾ ਰਿਹਾ ਕਿ ਉਹਨਾਂ ਨੇ ਛੇ ਸਾਲਾਂ ਲਈ ਛੇ ਸਾਲਾਂ ਦੇ ਲਈ ਮੈਂ ਇੱਕ ਪਾਕਿਸਤਾਨ ਗੀਤ ਗਾਇਆ। ਉਹਨਾਂ ਨੇ ਇੰਟਰਵਿਊ 'ਚ ਦੱਸਿਆ ਕਿ ਲਗਾਤਾਰ ਛੇ ਸਾਲ ਪਾਕਿਸਤਾਨ ਦਾ ਗੀਤ ਸੀ ਬੋਲ ਮਿੱਟੀ ਦਿਆ ਬਾਵਿਆ, ਔਰ ਇਹ ਗੀਤ ਠੀਕ ਹੈ ਆਲਮ ਲੋਹਾਰ ਜੀ ਨੇ ਗਾਇਆ ਹੋਇਆ, ਬਹੁਤ ਬਾਕਮਾਲ ਗਾਇਆ ਆਲਮ ਜੀ ਨੇ ਵੀ, ਲੇਕਿਨ ਉਹਨਾਂ ਦੇ ਮਾੜਾ ਮੋਟਾ ਨੇੜੇ ਤੇੜੇ ਦੇਖੋ, ਐਡੇ ਵੱਡੇ ਫਨਕਾਰ ਆਲਮ ਲੋਹਾਰ ਜੀ ਜਿਹੜੇ ਨੇ ਉਹ ਕੋਈ ਮਾਮੂਲੀ ਨਾਮ ਨਹੀਂ, ਉਹ ਚਲਦੀ ਫਿਰਦੀ ਸੰਸਥਾ ਹੈ ਸੰਗੀਤ ਸੰਗੀਤਕ ਦੀ। ਲੇਕਿਨ ਰਣਜੀਤ ਬਾਵਾ ਜੀ ਨੇ ਵੀ ਮਿਹਨਤ ਕੀਤੀ, ਉਸਤਾਦਾਂ ਦੀਆਂ ਮਾਰਾਂ ਖਾਧੀਆਂ ਔਰ ਬੋਲ ਮਿੱਟੀ ਦਿਆ ਬਾਵਿਆ ਗਾਉਂਦੇ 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 ਰਣਜੀਤ ਸਿੰਘ ਦੇ ਨਾਲ ਰਣਜੀਤ ਬਾਵਾ ਜੁੜ ਗਿਆ। ਅੱਜ ਰਣਜੀਤ ਬਾਵਾ ਕਰਕੇ ਹੀ ਇਹ ਆਵਾਜ਼ ਮਕਬੂਲ ਹੈ ਔਰ ਅੱਜ ਉਹਨਾਂ ਨੂੰ ਬਾਵਾ ਕਰਕੇ ਜਿਹੜਾ ਹੈ ਉਹ ਜਾਣਿਆ ਜਾਂਦਾ ਹੈ। ਰਣਜੀਤ ਬਾਵਾ ਜੀ ਨੇ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ, ਆਪਣੀ ਫਿਲਮ ਵੀ ਉਹਨਾਂ ਨੇ ਮਤਲਬ ਐਜ਼ ਏ ਐਕਟਰ ਕੀਤੀ ਹੈ। ਔਰ ਮੈਂ ਇੱਥੇ ਹੋਰ ਵੀ ਦੱਸ ਦਿਆਂ ਕਿ ਸੰਗੀਤ ਦੇ ਵਿੱਚ ਉਹਨਾਂ ਨੇ ਮਿੱਟੀ ਦਾ ਬਾਵਾ, ਬੋਟੀ ਬੋਟੀ, ਡਾਲਰ ਬਨਾਮ ਰੋਟੀ, ਬੰਦੂਕ, ਸਰਦਾਰ, ਜੱਟ ਦਾ ਡਰ, ਯਾਰੀ ਚੰਡੀਗੜ੍ਹ ਵਾਲੀਏ ਔਰ ਸਿੰਗਲ ਇਹ ਇਹਨਾਂ ਨੇ ਐਲਬਮ ਦੇ ਤੌਰ ਤੇ ਗਾਇਆ। ਜੇ ਆਪਾਂ ਸਿੰਗਲ ਦੀ ਗੱਲ ਕਰੀਏ ਤੇ ਬਹੁਤ ਸਾਰੇ ਨੇ ਜਿਨ੍ਹਾਂ ਨੇ ਸਿੰਗਲ ਦੇ ਵਿੱਚ ਵੀ ਗਾਇਆ ਹੋਇਆ ਹੈ ਔਰ ਸੋਲੋ ਵੀ ਗਾਏ ਹੋਏ ਨੇ। ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਪਿਆਰ। ਫਿਲਮ ਸ਼ਹੀਦ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਤੂਫਾਨ ਦੀ ਜ਼ਿੰਦਗੀ ਦੇ ਉੱਪਰ ਇੱਕ ਆਧਾਰਿਤ ਫਿਲਮ ਸੀ ਤੂਫਾਨ ਸਿੰਘ, ਔਰ ਇਹ ਮਤਲਬ ਰਣਜੀਤ ਬਾਵਾ ਜੀ ਨੇ ਬੜੀ ਸ਼ਿੱਦਤ ਦੇ ਨਾਲ ਇਸ ਫਿਲਮ ਨੂੰ ਬਣਾਇਆ। ਦੇਖੋ ਗੱਲ ਇਦਾਂ ਹੈ ਕਿ ਪੰਜਾਬੀ ਫਿਲਮਾਂ ਅੱਜ ਧੜਾ ਧੜ ਬਣ ਰਹੀਆਂ ਨੇ, ਬਣਨੀਆਂ ਚਾਹੀਦੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਬਣਨੀਆਂ ਚਾਹੀਦੀਆਂ, ਬਣ ਵੀ ਚੰਗੀਆਂ ਰਹੀਆਂ ਆ, ਲੇਕਿਨ ਦਰਸ਼ਕ ਉਹਨਾਂ ਤੱਕ ਕਿਉਂ ਨਹੀਂ ਪਹੁੰਚ ਪਾਉਂਦੇ, ਸਵਾਲ ਤਾਂ ਇਹ ਸੋਚਣ ਦੀ ਹੈ।
ਹੁਣ ਇੱਕ ਪ੍ਰੋਡਿਊਸਰ ਡਾਇਰੈਕਟਰ ਜਾਨ ਲਾ ਦਿੰਦਾ ਕਿ ਮੇਰੀ ਫਿਲਮ ਅਲੱਗ ਹੋਵੇ, ਸਟੋਰੀ ਅਲੱਗ ਹੋਵੇ, ਮੈਂ ਅਲੱਗ ਤਰ੍ਹਾਂ ਮਤਲਬ ਜਿਹੜਾ ਸੀਨ ਹੈ ਕ੍ਰੀਏਟ ਕਰਾਂ। ਹਰ ਇੱਕ ਦਾ ਆਪਣਾ ਆਪਣਾ ਬਜਟ ਤੈਅ ਹੁੰਦਾ ਹੈ, ਸਾਰਾ ਕੁਝ ਤੈਅ ਹੁੰਦਾ ਹੈ, ਲੇਕਿਨ ਫਿਲਮਾਂ ਬਣਦੀਆਂ ਨੇ, ਇੱਕ ਸ਼ੋਅ ਤੱਕ ਨਹੀਂ ਕਈਆਂ ਫਿਲਮਾਂ ਦਾ ਚੱਲਦਾ ਹੈ। ਕਾਰਨ ਪਤਾ ਨਹੀਂ ਕੀ ਹੈ। ਅਸੀਂ ਬਹੁਤ ਸਾਰੇ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਇਹੋ ਜਿਹਾ ਕੀ ਹੋ ਜਾਂਦਾ ਹੈ ਕਿ ਜਿਹਦੇ ਵਿੱਚ ਮਤਲਬ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਆਪਾਂ ਉਹਨਾਂ ਦੀ ਜੋ ਲਾਗਤ ਲੱਗੀ ਹੈ ਉਹ ਵੀ ਵਾਪਸ ਨਹੀਂ ਕਰ ਪਾਉਂਦੇ। ਇਹ ਬਹੁਤ ਮਤਲਬ ਗੱਲ ਹੈ, ਬੇਇੱਜ਼ਤੀ ਵਾਲੀ ਗੱਲ ਹੈ, ਨਮੋਸ਼ੀ ਵਾਲੀ ਗੱਲ ਹੈ ਕਿ ਇੱਕ ਕਲਾਕਾਰ ਕਿੰਨੀ ਮਿਹਨਤ ਕਰਦੇ ਨੇ। ਔਰ ਇਸੇ ਤਰ੍ਹਾਂ ਹੀ ਤੂਫਾਨ ਸਿੰਘ ਫਿਲਮ ਸੀ, ਬੜੀ ਮਿਹਨਤ ਕੀਤੀ, ਬੜੀ ਅੱਛੀ ਸਟੋਰੀ ਸੀ, ਬਾ ਕਮਾਲ ਸਟੋਰੀ ਸੀ। ਸੋ ਕਿਤੇ ਨਾ ਕਿਤੇ ਰਣਜੀਤ ਬਾਵਾ ਜੀ ਦੇ ਗੀਤਾਂ ਨੂੰ ਅੱਜ ਵੀ ਅਸੀਂ ਪਿਆਰ ਕਰਦੇ ਹਾਂ। ਅੱਜ ਵੀ ਜਦੋਂ ਮਹਿਫਲਾਂ ਦੇ ਵਿੱਚ ਗਾਉਂਦੇ ਨੇ, ਅੱਜ ਵੀ ਜਦੋਂ ਉਹਨਾਂ ਦੀਆਂ ਉਹਨਾਂ ਦੇ ਉਹਨਾਂ ਦੀ ਨਾਈਟਸ ਹੁੰਦੀ ਹੈ ਜਾਂ ਉਹਨਾਂ ਦਾ ਕਹਿ ਸਕਦੇ ਹਾਂ ਕਿ ਪ੍ਰੋਗਰਾਮ ਹੁੰਦਾ ਹੈ, ਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ, ਕਿਉਂਕਿ ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਅਲੱਗਪਨ ਹੈ, ਨਿਖਾਰ ਹੈ, ਸੰਗੀਤ ਦੇ ਬਾਰੇ ਉਹਨਾਂ ਨੂੰ ਪਤਾ ਹੈ। ਔਰ POSU-NAMA ਚੈਨਲ ਤਾਂ ਇਹੀ ਕਹੇਗਾ ਬਾਬਾ ਜੀ ਕਿ ਤੁਸੀਂ ਹਜ਼ਾਰਾਂ ਸਾਲਾਂ ਤੱਕ ਤੁਸੀਂ ਮਨੋਰੰਜਨ ਕਰਦੇ ਰਹੋ ਔਰ ਆਪਣੀ ਸੰਗੀਤ ਦੇ ਸਫ਼ਰ ਦੇ ਨਾਲ ਜੁੜੇ ਰਹੋ ਔਰ ਡੂੰਘਾਈ ਵਿੱਚ ਜਾ ਕੇ ਸੰਗੀਤ ਦੀ ਹੋਰ ਸਿੱਖਿਆ ਪ੍ਰਾਪਤ ਕਰੋ। ਅਕਾਲ ਪੁਰਖ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।